ਹਿੰਦੁਸਤਾਨੀ ਇਹ ਤਾਂ ਸਭ ਤੋਂ ਪਹਿਲ ਦੀ ਤੌਰ ਦੇ ਉਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਦੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਲੋਹੜੀ ਦੇ ਤਿਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਵੇਖਣ ਨੂੰ ਮਿਲ ਰਹੀਆਂ ਵੱਖ-ਵੱਖ ਰੰਗ ਦੀਆਂ ਪਤੰਗਾਂ ਤੁਮ ਕਿ ਮਾਰਗੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫਿਰ ਨਿਆਰਾ ਅੰਦਾ ਗੁੜੀ ਚੜਾਉਂਦਾ ਪੰਜਾਬ ਵਿੱਚ ਲੋਹੜੀ ਦਾ ਤਿਹਾਰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਅਤੇ ਮਾਰਜੇ ਇਲਾਕੇ ਵਿੱਚ ਇਸ ਦਿਨ ਤੇ ਇੱਕ ਰਵਾਇਤ ਵਜੋਂ ਲੋਕ ਪੂਰਾ ਦਿਨ ਪਤੰਗਬਾਜ਼ੀ ਕਰਦੇ ਹਨ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਖਾਸ ਕਰ ਮਾਝਾ ਇਲਾਕੇ ਦੇ ਅੰਮ੍ਰਿਤਸਰ ਗੁਰਦਾਸਪੁਰ ਅਤੇ ਬਟਾਲਾ ਇਲਾਕੇ ਵਿੱਚ ਮੁੱਖ ਤੌਰ ਤੇ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਹੁੰਦੀ ਹੈ ਹਾਲਾਂਕਿ ਪ੍ਰਸ਼ਾਸਨ ਵੱਲੋਂ ਸਿੰਥੈਟਿਕ ਡੋਰ ਤੇ ਪਾਬੰਦੀ ਲਗਾਈ ਗਈ ਹੈ ਅਤੇ ਜਿਸ ਦੀ ਸਖਤੀ ਨਾਲ ਪਾਲਣਾ ਕੀਤੀ ਜਾ ਰਹੀ ਹੈ ਜਿਸ ਕਾਰਨ ਪਤੰਗਬਾਜ਼ੀ ਦਾ ਸ਼ੌਂਕ ਰੱਖਣ ਵਾਲੇ ਲੋਕਾਂ ਦਾ ਰੁਝਾਨ ਮੁਰ ਧਾਗੇ ਤੋਂ ਤਿਆਰ ਹੋਏ ਮਾਂਜੇ ਦੀ ਡੋਰ ਵੱਲ ਹੋ ਰਿਹਾ ਹੈ ਪਿਛਲੇ ਸਾਲ ਲੋਹੜੀ ਤੇ ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਦੀਆਂ ਪਤੰਗਾਂ ਦੀ ਪਰਮਾਰ ਰਹੀ ਉੱਥੇ ਹੀ ਇਸ ਵਾਰ ਵਿਦੇਸ਼ੀ ਝੰਡਿਆਂ ਵਾਲਿਆਂ ਅਤੇ ਰਾਮ ਮੰਦਰ ਵਾਲੀਆਂ ਪਤੰਗਾਂ ਦੀ ਬਾਜ਼ਾਰ ਵਿੱਚ ਪਰਮਾਰ ਦੇਖੀ ਜਾ ਰਹੀ ਹੈ ਹਾਂ ਦਾ ਸ਼ੌਂਕ ਲੋਕਾਂ ਨੂੰ ਬਹੁਤ ਜ਼ਿਆਦਾ ਵਾ ਹ ਇਹ ਜਿਹੜਾ ਤੁਹਾਡਾ ਸਵਾਲ ਹੈ ਕਿ ਕੈਨੇਡਾ ਅਮਰੀਕਾ ਜਾਂ ਹਿੰਦੁਸਤਾਨ ਦੇ ਇਹ ਕੁਝ ਲੋਕ ਨਾ ਜਿਹੜੇ ਐਨਜੋਏ ਕਰਨ ਸਮੇ ਲੋਕੀ ਲੋੜੀ ਨੂੰ ਬਾਰੋ ਆਉਂਦੇ ਨੇ ਜਿਹੜੇ ਸਾਡੇ ਪੰਜਾਬੀ ਵੀਰ ਗੇ ਨੇ ਉਹ ਜਿਸ ਮੁਲਕ ਦੇ ਨੇ ਕੁਛ ਉਹਨਾਂ ਦੇ ਝੰਡੇ ਮੰਗਦੇ ਨੇ ਲੇਕਿਨ ਉਹਦੇ ਨਾਲ ਅਸੀਂ ਹਿੰਦੁਸਤਾਨੀ ਇਹ ਤੇ ਸਭ ਤੋਂ ਪਹਿਲ ਦੀ ਤੌਰ ਦੇ ਉਤੇ ਅਸੀਂ ਆਪਣੇ ਹਿੰਦੁਸਤਾਨ ਦਾ ਵੀ ਜਿਹੜਾ ਪਤੰਗ ਤੇ ਝੰਡੇ ਦਾ ਉਹਦਾ ਅਸੀਂ ਬਣਵਾ ਕੇ ਰੱਖਦੇ ਹਾਂ ਜੀ ਤਰੰਗੇ ਦਾ ਕਾਰਟੂਨ ਵਾਲੀਆਂ ਕਾਈਟਸ ਮੰਗਦੇ ਨੇ ਕਿ ਸਾਨੂੰ ਗੁਡੀਆਂ ਦੇ ਉੱਤੇ ਕਾਰਟੂਨ ਚਾਹੀਦੇ ਨੇ ਉਹਦੇ ਵਿੱਚ ਫਿਰ ਭੀਮ ਡੋਰੇਮੋਨ ਪਿਕਾਚੂ ਵਗੈਰਾ ਦੇ ਪ੍ਰਿੰਟ ਆਊਟ ਹੁੰਦੇ ਨੇ ਉਹ ਗੁਡੀਆਂ ਬਣੀਆਂ ਹੁੰਦੀਆਂ ਨੇ ਜੇ ਕੋਈ ਸਿਆਣਾ ਇਨਸਾਨ ਆਉਂਦਾ ਜਾਂ ਵੱਡੀ ਉਮਰ ਦਾ ਆਉਂਦਾ ਉਹ ਵੱਡੀ ਪਤੰਗ ਮੰਗਦਾ ਹੈ ਉਹ ਚ ਡਿਜ਼ਾਈਨ ਮੰਗਦਾ ਦੇਖੋ ਨਾ ਕਿੰਨੇ ਕਿੰਨੇ ਡਿਜ਼ਾਈਨਰੀਆਂ ਗੁੱਡੀਆਂ ਤਿਆਰ ਕਰਾਉਣੀਆਂ ਪੈਂਦੀਆਂ ਨੇ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰਨ ਦੇ ਲਈ ਸਾਨੂੰ ਕਲਾਈਮੇਟ ਦਾ ਤੇ ਬੜਾ ਵੱਡਾ ਹੱਥ ਹੈਗਾ ਹਵਾ ਚਲੇਗੀ ਤੇ ਗੁੱਡੀ ਉੱਡੇਗੀ ਜੇ ਹਵਾ ਨਹੀਂ ਚਲੇਗੀ ਤੇ ਆਪਾਂ ਸਾਰੇ ਕੋਠੇ ਜੜ ਜਾਵਾਂਗੇ ਛੱਤਾਂ ਤੇ ਜੜ ਜਾਵਾਂਗੇ ਤੇ ਹਵਾ ਦੀ ਵੇਟ ਹੀ ਕਰਾਂਗੇ ਕਿ ਪਤੰਗ ਬਾਜ਼ੀ ਦੇ ਲਈ ਹਵਾ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਹੋਣਾ ਦਾ ਇਸ ਟਾਈਮ ਰੋਗ ਰੋਗ ਲੱਗੀ ਹੋਈ ਹੈ ਚਾਇਨਾ ਡੋਰ ਤੇ ਇਸ ਲਈ ਕਾਟਨ ਦਾ ਧਾਗਾ ਵਿਕ ਰਿਹਾ ਜੀ ਡੀਸੀ ਸਾਹਿਬ ਨੇ ਬਹੁਤ ਵਧੀਆ ਜਿਹੜਾ ਹੁਕਮ ਜਾਰੀ ਕੀਤੇ ਨੇ ਸ਼ਕਤੀ ਦੇ ਹਰ ਜਗ੍ਹਾ ਦਾ ਕੋਈ ਕਾਰੀਗਰ ਆਪਣੀ ਖਾਸੀਅਤ ਲਈ ਪਛਾਨਿਆ ਜਾਂਦਾ ਹੈ ਬਰੇਲੀ ਦੀ ਚੜਖੜੀ ਆ ਜੀ ਬਰੇਲੀ ਦੇ ਜਿਹੜੇ ਕਾਰੀਗਰ ਆ ਉਹਨਾਂ ਦੀ ਖਾਸੀਅਤ ਹੈ ਕਿ ਜਿਹੜੀ ਕੁਆਲਿਟੀ ਉਹ ਬਣਾਉਂਦੇ ਨੇ ਉਹ ਸਾਡੀ ਬੈਲਟ ਇਸ ਬੈਲਟ 'ਚ ਨਹੀਂ ਬੰਦੀ ਜਿਹੜੀ ਸਾਡੀ ਇਸ ਬੈਲਟ 'ਚ ਬੰਦੀ ਆ ਉਹ ਜਿਹੜੀ ਪੀੜੀਆਂ ਦਾਰ ਪਿੰਨੇ ਸਾਡੇ ਪੁਰਾਣੇ ਸਟਾਈਲ ਤੁਸੀਂ ਦੇਖੇਦੇ ਨੇ ਉਹ ਇੱਥੇ ਦੇ ਲੋਕ ਉਹਦੇ 'ਚ ਖਾਸ ਆ ਸਾਡੇ ਜਿਹੜੇ ਕਾਰੀਗਰ ਲੋਕ ਆ ਲੇਕਿਨ ਬਰੇਲੀ ਦੀ ਡੋਰ ਜਿਹੜੀ ਆ ਬਹੁਤ ਖਾਸ ਹੈ ਇਧਰਲੀ ਡੋਰ ਤੋਂ ਵੀ ਵਧੀਆ ਬਰੇਲੀ ਦੀ ਚੜਖੜੀ ਗੁੜੀ ਚੜਾਉਂਦੀ ਹੁੰਦੀ ਹੈ ਜੀ ਇਹ ਰੰਗਦਾਰ ਹੈ ਜੀ ਕੋਈ ਕਿਸੇ ਕੋਈ ਨਿਖਰੂ ਘਾਟ ਮੰਗਦਾ ਕੋਈ ਪੁੱਛਣ ਵਾਲੀ ਮੰਗਦਾ ਕੋਈ ਵੱਡੀ ਮੰਗਦਾ ਛੋਟੀ ਮੰਗਦਾ ਛੋਟੇ ਬੱਚੇ ਛੋਟੀ ਲੈ ਜਾਂਦੇ ਵੱਡੇ ਵੱਡੀ ਲੈ ਜਾਂਦੇ ਬਾਕੀ ਐ ਕੀ ਜਿਹੜੀ ਦੂਜੀ ਗੁੜੀ ਹੈ ਤਰੰਗੀ ਸਾਡੇ ਇੰਡੀਆ ਦਾ ਨਿਸ਼ਾਨ ਉਹ ਜ਼ਿਆਦਾ ਵਿਕ ਰਹੀ ਹੈ ਬੜੀ ਵਧੀਆ ਪਤੰਗਾ ਵਿਕਦੀਆਂ ਪਈਆਂ ਲੋਕਾਂ ਸ਼ੌਂਕ ਆ ਜਿਹੋ ਜਿਹੇ ਸਹਜ ਬੰਦੇ ਦਾ ਉਹੀਆਂ ਗੁਡੀਆਂ ਵਿਕਦੀਆਂ ਬਹੁਤ ਕਾਰਟੂਨ ਵਾਲੀਆਂ ਲੈਂਦੇ ਨੇ ਬੱਚੇ ਪਲਾਸਟਿਕ ਦੀ ਗੁਡੀ ਵੀ ਲੈਂਦੇ ਨੇ ਆ ਆਖੀ ਹੋਈ ਹੈ ਜੀ ਉਹਦੇ ਉੱਤੇ ਰੋਬਰੀ ਡੋਲ ਵਿਕਦੀ ਹੈ ਇਹ ਚੜਖੜੀਆਂ ਵਿਕਦੀਆਂ ਲੈ ਇਹਨੇ ਲੋਕੀ ਇਹ ਟੁੱਟ ਵੀ ਜਾਂਦੀ ਹੈ ਕੋਈ ਦਾ ਨੁਕਸਾਨ ਵੀ ਕੋਈ ਨਹੀਂ ਉਹ ਡੋਰ ਟੁੱਟਦੀ ਨਹੀਂ ਇਹ ਵਧੀਆ ਬੱਚਿਆਂ ਲਈ ਵਧੀਆ ਸਿਆਣੇ ਲਈ ਵਧੀਆ ਸਿਆਣੇ ਦੂਜੀ ਡੋਰ ਜਿਹੜਾ ਇਹ ਚ ਲੈਂਦੇ ਕੁਆਲਟੀ ਲੈ ਜਾਂਦੇ ਆ ਬੱਚੇ ਦੀ ਕੁਆਲਟੀ ਵੱਖਰੀ ਆ ਜਾਂਦੀ ਹੈ ਛੋਟੇ ਪਿੰਨੇ ਵੀ ਵਿਕਦੇ ਨੇ ਹਰ ਤਰ੍ਹਾਂ ਦੀ ਡੋਰ ਵਿਕਦੀ ਹੈ ਹੋਲੀ-ਹੋਲੀ ਆਪੀ ਲੋਕਾਂ ਨੂੰ ਗੇਪ ਜਾਏਗੀ ਇਹ ਤੇ ਹੋ ਵਰਤਦੇ ਹੀ ਇੱਥੇ ਡੋਰਾ ਲੱਗਦੇ ਰਹੀਆਂ ਵਟਾਲੇ ਸ਼ਹਿਰ ਚ ਪਿੰਨੇ ਬਣਾਉਂਦੇ ਰੇ ਸੇਰੇ ਜਾਣੇ ਸ਼ਾਮੀਆਂ ਨਾਲ ਬੜਾ ਰਾਸ਼ਨ ਦਈਓ ਨਿਆਰੇ ਪਾਈਦੇ ਹੀ ਉਹਨਾਂ ਮਾਰੇ ਪੂਰੇ ਹੋਣਾ ਡੋਰ ਜਿਹੜੀ ਦੂਜੀ ਪਲਾਸਟਿਕ ਦੀ ਹੈਈ ਆ ਲੋਕੀ ਕਹਿੰਦੇ ਚੈਨਲ ਦੀ ਚੈਨਲ ਹੈ ਦੇ ਇੰਡੀਆ ਦੀ ਹੈ ਇਹ ਫੈਕਟਰੀ ਨੂੰ ਬੈਨ ਕਰ ਲਿਖਿਆ ਉੱਤੇ ਸਭ ਕੋ ਮੀਡੀਆ ਵੀ ਕਹਿੰਦਾ ਚੈਨਾਈ ਵੀ ਚੈਨਾਈ ਡੋਰਾ ਹੈ ਨਹੀਂ ਇੰਡੀਆ ਵੀ ਇੰਡੀਆ ਤੋਂ ਬੰਦ ਕਰਨ ਡੋਰਾ ਹੈ ਫਰਕ ਪਿਆ ਜੀ ਬਹੁਤ ਫਰਕ ਪਿਆ ਕੋ ਮੌਸਮ ਦੀ ਥੋੜੀ ਮਾਰ ਪੈਣ ਡਈ ਇਹ ਤੁ ਹਵਾ ਨਹੀਂ ਚਲਦੀ ਫੇ ਗੁੜੀ ਦਾ ਨਜ਼ਾਰਾ ਨਹੀਂ ਨੰਦਾ ਤੁਮ ਕਿ ਮਾਰ ਕੇ ਥੋੜਾ ਚੜਾਣੀ ਹੈ ਹਵਾ ਹੋਵੇ ਖੁੱਲੀ ਫੇ ਨਜ਼ਾਰਾ ਆਉਂਦਾ ਗੁੜੀ ਚੜਾ ਆਉਂਦਾ ਸ਼ਾਮਲਾ ਜੀ ਬਹੁਤ ਵਧੀਆ ਤਿਆਰੀ ਚੱਲ ਰਹੀ ਹੈ ਭਾਜੀ ਗੁੱਡੀ ਦੀ ਹਰ ਪਾਸੇ ਬਹੁਤ ਵਧੀਆ ਰੌਣਕ ਆ ਜਦੋਂ ਮਤਲਬ ਹਰ ਵਾਰੀ ਲੋੜੀ ਆਉਂਦੀ ਲੋਕੀ ਬਹੁਤ ਧੂਨ ਤੋਂ ਮਨਾ ਬੜੀ ਖੁਸ਼ੀ ਨਾਲ ਮਨਾਉਂਦੇ ਰੰਗੀਆਂ ਵੀ ਕੀਤੀਆਂ ਭਾਜੀ ਜਿਹੜੀਆਂ ਆਪਣੇ ਇੰਡੀਆ ਦਾ ਝੰਡਾ ਉਹਦੀਆਂ ਵੀ ਕੀਤੀਆਂ ਆ ਹੋਰ ਨਵੀਆਂ ਵੈਰ ਜਿਹੜੀਆਂ ਵੈਰਟੀਆਂ ਕੈਨੇਡਾ ਅਮਰੀਕਾ ਸਭ ਜ